ਅੱਛਾ, ਜੋ ਮੈਂ ਗੱਲਾਂ ਕਹਿ ਰਿਹਾ ਉਹ ਏਡੀਸੀ ਸਾਹਿਬ ਵੀ ਦੁਹਰਾ ਦੇਣਗੇ, ਪਰ ਮੈਂ ਪਹਿਲਾਂ ਤੁਹਾਨੂੰ ਦੱਸ ਦਿਆਂ, ਉਸ ਤੋਂ ਬਾਅਦ ਉਹ ਬੰਦੇ ਛੱਡ ਦਿੱਤੇ ਗਏ ਨੇ। ਬਾਪੂ ਜੀ ਹੋਰੀ ਆ ਚੁੱਕੇ ਨੇ ਇੱਥੇ, ਸਰਦਾਰ ਤਰਸੇਮ ਸਿੰਘ ਜੀ ਹੋਰੀ ਆ ਚੁੱਕੇ ਨੇ। ਲੱਖਾ ਛੱਡ ਦਿੱਤਾ ਗਿਆ ਜੀ, ਲੱਖਾ ਜੀ ਛੱਡ ਦਿੱਤੇ ਗਏ। ਜੇ ਦੂਰ ਹੋ ਤਾਂ ਆਪਾਂ ਉਹਨਾਂ ਦਾ ਫੋਨ ਚਲਾ ਕੇ ਇਹਦੇ ਤੇ ਗੱਲ ਸੁਣਾਂਗੇ ਉਹਦੀ ਸਾਰੀ।
ਨਹੀਂ ਬਾਈ, ਇੱਥੇ ਆਉਣ।
ਗੱਲ ਸੁਣ ਲਓ, ਗੱਲ ਸੁਣ ਲਓ ਯਾਰ, ਆਪਾਂ ਤੰਗ ਨਹੀਂ ਕਰਨਾ ਲੋਕਾਂ ਨੂੰ, ਮੰਨ ਲਓ ਗੱਲ, ਇੰਨਾ ਨਹੀਂ ਆਪਾਂ, ਮੇਰੀ ਗੱਲ ਸੁਣੋ, ਮੈਂ ਐਵੇਂ ਨਹੀਂ ਕੁਝ ਕਹਿ ਰਿਹਾ। ਸਾਡੀ ਰੌਲਾ ਗੱਲ ਕਿਹੜੀ ਚੱਲ ਰਹੀ ਸੀ? ਤਿੰਨ ਸੈਂਟਰਾਂ ਦੀ, ਜਿਹਦੇ ਕਰਕੇ ਆਪਾਂ ਹੁੰਮ ਹਮਾ ਕੇ ਆਏ ਆ, ਜਿਹਦੇ ਨਾਲ ਕੈਂਸਰ ਫੈਲ ਰਿਹਾ। ਉਹਨਾਂ ਲਈ ਕੁਝ ਸੰਵਿਧਾਨਕ ਅਦਾਰਿਆਂ ਦਾ ਆਰਡਰ ਹੋ ਚੁੱਕਿਆ ਹੈ, ਕਨਸਟੀਟਿਊਸ਼ਨ ਬਾਡੀਜ਼ ਕਹਿ ਚੁੱਕੀਆਂ ਨੇ। ਉਹਦੇ ਵਿੱਚ ਦੋ ਅਦਾਰੇ ਜਿਹਦੇ ਬਾਰੇ ਏਡੀਸੀ ਸਾਹਿਬ ਤੇ ਸਾਰੇ ਪ੍ਰਸ਼ਾਸਨ ਨੇ ਗਰੰਟੀ ਦਿੱਤੀ ਹੈ ਕਿ 7 ਦਿਨਾਂ ਦੇ ਵਿੱਚ ਉਹਨਾਂ ਦੀਆਂ ਜੋ ਵੀ ਵੈਰੀਫਿਕੇਸ਼ਨਸ ਇਹਨਾਂ ਨੇ ਕਰਨੀਆਂ ਨੇ, ਕੁਝ ਗੱਲਾਂ ਕਲੈਰਿਟੀ ਨਹੀਂ ਜੀ, ਜਿਵੇਂ ਕਿ ਸਾਨੂੰ ਕਲੈਰਿਟੀ ਹੈ, ਉਹਨਾਂ ਦੇ ਕੋਈ ਸਟੇ ਨਹੀਂਗਾ, ਉਹ ਟੋਟਲ ਇਲੀਗਲ ਵੇ ਨਾਲ ਚੱਲ ਰਹੇ, ਗਲਤ ਚੱਲ ਰਹੇ ਨੇ। 7 ਦਿਨਾਂ ਦੇ ਵਿੱਚ ਕਰਕੇ ਇਹ ਜਦੋਂ ਕਲੀਅਰ ਹੋ ਜੂਗੀ, ਉਹਨਾਂ ਨੂੰ ਬੰਦ ਕੀਤਾ ਜਾਊਗਾ। ਪਹਿਲੀ ਗੱਲ। ਇੱਕ ਤੀਜਾ ਸੈਂਟਰ ਹੈ, ਇੱਕ ਤੀਜਾ ਸੈਂਟਰ ਹੈ ਬਹਾਦਰ ਕੇ ਵਾਲਾ। ਸਾਡੀ ਇਹਨਾਂ ਨੂੰ ਬੇਨਤੀ ਸੀ ਕਿ ਉਹਨੂੰ ਹੁਣੇ ਬੰਦ ਕੀਤਾ ਜਾਵੇ ਤੇ 7 ਦਿਨਾਂ ਬਾਅਦ ਜੋ ਵੀ ਉਹਦੀ ਲੀਗੈਲਿਟੀ ਹੋਊਗੀ, ਉਹਦੇ ਹਿਸਾਬ ਨਾਲ ਬੰਦ ਜਾਂ ਚਲਾਇਆ ਜਾਵੇ। ਇਹਨਾਂ ਦੀ ਇੱਕ ਬੇਨਤੀ ਤੇ, ਕਿਉਂਕਿ ਇਹਨਾਂ ਨੇ ਹੁਣ ਸਾਰੀਆਂ ਗੱਲਾਂ ਬਹੁਤ ਹੀ ਸਹਿਯੋਗ ਨਾਲ ਕੀਤੀਆਂ ਨੇ, ਇਹਨਾਂ ਨੇ ਕਿਹਾ ਕਿ ਅਸੀਂ ਉਹਨੂੰ ਬੰਦ ਹੀ ਕਰਾਂਗੇ ਪਹਿਲਾਂ 2 ਦਿਨ ਬਾਅਦ। ਇਹ ਜਿਹੜਾ ਬਹਾਦਰ ਕੇ ਵਾਲਾ, ਇਹਨੂੰ 2 ਦਿਨ ਬਾਅਦ ਇਹ ਬੰਦ ਕਰ ਦੇਣਗੇ ਸੈਂਟਰ ਨੂੰ, ਜਿੱਥੋਂ 1.5 ਕਰੋੜ ਲੀਟਰ ਪਾਣੀ ਨਿਕਲਦਾ ਹਰ ਰੋਜ਼, ਬੁੱਢੇ ਦਰਿਆ ਨੂੰ ਬੁੱਢਾ ਨਾਲਾ ਬਣਾਉਂਦਾ। ਇਹ ਬੰਦ ਹੋ ਜਾਊਗਾ ਔਰ 7 ਦਿਨਾਂ ਬਾਅਦ ਇਹਨਾਂ ਦਾ ਲੀਗਲ ਸਟੇਟਸ ਜਦੋਂ ਸਾਹਮਣੇ ਆਊਗਾ, ਇਹ ਮੀਡੀਆ 'ਚ ਵੀ, ਪਬਲਿਕ ਨੋਟਿਸ 'ਚ ਵੀ, ਸਾਨੂੰ ਵੀ, ਸਾਰੇ ਪੰਜਾਬ ਨੂੰ ਦੱਸਿਆ ਜਾਊਗਾ। ਔਰ ਜਿਹਦੇ ਕਲੈਰਿਟੀ ਹੈ ਸਾਨੂੰ, ਇਹਨਾਂ ਨੂੰ ਕਲੈਰਿਟੀ 7 ਦਿਨਾਂ ਬਾਅਦ ਹੋ ਜੂਗੀ ਕਿ ਉਹ ਤਿੰਨੇ ਬੰਦ ਹੋਣੇ ਚਾਹੀਦੇ ਨੇ। ਆਹ ਸਹਿਮਤੀ ਹੈ, ਬਾਪੂ ਜੀ ਆ ਚੁੱਕੇ ਨੇ, ਆਪਣੇ ਸਾਹਮਣੇ ਖੜੇ ਨੇ, ਬਾਕੀ ਬੰਦੇ ਛੱਡੇ ਜਾ ਚੁੱਕੇ ਨੇ। ਸਾਡੀ ਇੱਕ ਬੇਨਤੀ ਮੈਂ ਇਹਨਾਂ ਨੂੰ ਕਹਿ ਕਿ ਮੇਰੀ ਲੱਖੇ ਨਾਲ ਗੱਲ ਕਰਾਓ ਔਰ ਲੱਖਾ ਫੋਨ ਤੇ ਉੱਤੇ ਤੁਹਾਨੂੰ ਇੱਥੇ ਸੁਣਾਵਾਂਗੇ। ਜੇ ਤਾਂ ਹੋਇਆ ਉਹ ਨੇੜੇ ਤਾਂ ਓਨਾ ਚਿਰ ਆਪਾਂ ਬੈਠਾਂਗੇ, ਜੇ ਹੋਇਆ ਦੂਰ ਤਾਂ ਆਪਾਂ ਸੜਕ ਛੱਡ ਦਿਆਂਗੇ, ਪਰ ਰਵਾਂਗੇ ਇੱਥੇ। ਕਲੀਅਰ ਹੈ?
ਕਲੀਅਰ ਹੈ ਜੀ, ਕਲੀਅਰ ਹੈ।
ਸਭ ਨੂੰ ਮਨਜ਼ੂਰ ਹੈ। ਆਪਣੀ ਇਹ ਗੱਲ ਕਲੀਅਰ ਹੋਈ ਆ। ਹੁਣ ਇਹ ਸਾਰੀਆਂ ਗੱਲਾਂ ਜੋ ਹੋਈਆਂ ਨੇ, ਅਸੀਂ ਆਪਦੇ ਵੱਲੋਂ ਏਡੀਸੀ ਸਾਹਿਬ ਨੂੰ ਤੇ ਸਾਰੇ ਪੁਲਿਸ ਪ੍ਰਸ਼ਾਸਨ ਨੂੰ ਵੀ ਇੱਕ ਆਪਦੇ ਵੱਲੋਂ ਗੱਲ ਕਹਿੰਦੇ ਆ ਕਿ ਅਸੀਂ ਬਾਵਜੂਦ ਇਸ ਦੇ ਕਿ ਸੰਗਤ ਨੇ ਬਹੁਤ ਸਾਰੀ ਨੇ ਕਿਹਾ ਸੀ ਕਿ ਲਿਖ ਕੇ ਲਿਓ ਜੀ, ਅਸੀਂ ਇਹਨਾਂ ਦੀ ਜ਼ੁਬਾਨ ਤੇ ਮੀਡੀਆ ਸਾਹਮਣੇ ਜੋ ਕਮਿਟਮੈਂਟ ਕੀਤੀ ਹੈ ਉਹਦੇ ਤੇ ਇਤਬਾਰ ਕਰ ਰਹੇ ਹਾਂ, ਉਹਨੂੰ ਨਿਭਾਇਓ ਜੇ ਏਡੀਸੀ ਸਾਹਿਬ।
ਕੀਤਾ। ਇਸ ਕਰਕੇ ਬਾਕੀ ਜਿਹੜਾ ਅੱਜ ਪੁਲਿਸ ਪ੍ਰਸ਼ਾਸਨ ਨੇ ਜੋ ਲੋਕਾਂ ਨੇ ਧੱਕਾ ਕੀਤਾ, ਉਹ ਜਦੋਂ ਸਾਨੂੰ ਮੈਨੂੰ ਅਰੈਸਟ ਕੀਤਾ ਗਿਆ, ਮੇਰੇ ਨਾਲ ਜਿਹੜੇ ਬੰਦੇ ਸੀ ਉਹਨਾਂ ਨਾਲ ਵੀ ਬੜਾ ਦੁਰਵਿਵਹਾਰ ਕੀਤਾ ਗਿਆ ਤੇ ਉਹਨਾਂ ਨੂੰ ਗਾਲਾਂ ਤੱਕ ਕੱਢੀਆਂ ਗਈਆਂ, ਉੱਥੇ ਦੂਜੀਆਂ ਵੀ ਸੀ ਖੜੀਆਂ। ਇਸ ਕਰਕੇ ਮੇਰਾ ਖਿਆਲ ਹੈ ਕਿ ਇਹ ਲੋਕਾਂ ਦੀ ਮਨੁੱਖਤਾ ਦੀ ਭਲਾਈ ਵਾਸਤੇ ਇਹ ਲੋਕ ਖੜੇ ਹੋਏ ਆ। ਇਸ ਕਰਕੇ ਇਹ ਪ੍ਰਸ਼ਾਸਨ ਦੀ ਪਹਿਲਾਂ ਹੀ ਜ਼ਿੰਮੇਵਾਰੀ ਬਣਦੀ ਸੀ ਕਿ ਉਹ ਇਹੋ ਜਿਹੇ ਹਾਲਾਤ ਨਾ ਪੈਦਾ ਕਰਦੇ। ਤੇ ਇਹ ਵੀ ਅਸੀਂ ਅਪੀਲ ਕਰਦੇ ਤੁਹਾਨੂੰ ਕਿ ਇਹ ਨਾ ਜੋ ਗੰਦੇ ਨਾਲੇ 'ਚ ਪਾਣੀ ਪਾਉਣ ਦੀ ਬਜਾਏ ਧਰਤੀ 'ਚ ਪਾਉਣਾ ਸ਼ੁਰੂ ਕਰ ਦੇਣ, ਇਹ ਚੀਜ਼ ਨੂੰ ਵੀ ਤੁਸੀਂ ਯਕੀਨੀ ਬਣਾਇਓ। ਇਹ ਸਾਰੀਆਂ ਚੀਜ਼ਾਂ।
ਅੱਛਾ, ਏਡੀਸੀ ਸਾਹਿਬ ਆ ਗੱਲਾਂ ਤੁਹਾਨੂੰ ਦੱਸ ਦੇਣਗੇ। ਆਪਾਂ ਲੱਖੇ ਨਾਲ ਹੁਣੇ ਗੱਲ ਕਰਾਂਗੇ, ਸਾਰੇ ਬੰਦੇ ਬਾਕੀਆਂ ਦੀ ਵੀ ਗਰੰਟੀ ਇਹ ਪੁੱਛ ਲਓ, ਜਿਵੇਂ ਸੁੱਖ ਜਗਰਾਉਂ ਆ ਮੁੰਡਾ ਜਗਰਾਉਂ, ਸਾਡੇ ਰਾਜਸਥਾਨ ਵਾਲੇ ਬਠਿੰਡੇ ਚ ਨੇ, ਸਾਰਿਆਂ ਨੂੰ ਪੁੱਛ ਲਓ ਤੇ ਸਾਰੇ ਨੂੰ ਸੱਦ ਲਓ, ਸਾਰਿਆਂ ਨੂੰ ਪੁੱਛ ਲਓ ਜੇ ਔਰ ਲੱਖੇ ਨੂੰ ਪੁੱਛਾਂਗੇ ਉਹ ਕਿੱਥੇ ਆ।
ਹੁਣੇ ਕਰਾਂਗੇ ਜੀ।
ਜੇ ਤਾਂ ਉਹ ਨੇੜੇ ਆ ਤਾਂ ਉਹ ਆ ਜਾਊਗਾ, ਜੇ ਮੰਨ ਲਓ ਦੂਰ ਆ ਤਾਂ ਆਪਾਂ ਆਹ ਖੋਲ ਕੇ ਇੱਥੇ ਪਰੇ ਹੋ ਕੇ ਬਹਿ ਜਾਂਗੇ ਔਰ ਉਹਨੂੰ ਆਉਣ ਤੇ ਜਾਵਾਂਗੇ।
ਮੁੜ ਕੇ ਘੇਰਿਆ ਵਾ ਜਾਵੇ ਉਹਨੂੰ।
ਠੀਕ ਆ, ਹੁਣ ਮੈਂ ਏਡੀਸੀ ਸਾਹਿਬ ਨੂੰ ਦਿੰਦਾ, ਕਰੋ ਉਹਨਾਂ ਨੂੰ ਗੱਲ ਅੱਗੇ ਆ ਲਾਈਟ।
ਠੀਕ ਆ ਜੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸਾਰੇ ਧਿਆਨ ਨਾਲ ਸੁਣ ਲਓ। ਇਹ ਆਪਣੇ ਸੀਟੀਪੀ ਜਿਹੜੇ ਹੈਗੇ ਆ, ਜਿਹੜੇ ਜਿੱਥੇ ਸੀਵਰੇਜ ਇਹਨਾਂ ਦਾ ਸੀਟੀਪੀ ਹੁੰਦੇ ਆ, ਜਿੱਥੇ ਵੇਸਟੇਜ ਵਾਟਰ ਇੰਡਸਟਰੀ ਦਾ ਜਿਹੜਾ ਟ੍ਰੀਟ ਹੁੰਦਾ, ਉਹ ਤਿੰਨ ਨੇ, ਇੱਕ 50 ਐਮਐਲਡੀ, ਇੱਕ 40, ਇੱਕ 15। ਜਿਹੜੇ ਦੋ ਹੈਗੇ ਨੇ ਤੇ ਤਿੰਨਾਂ ਦੇ ਖਿਲਾਫ ਪੀਪੀਸੀਬੀ ਨੇ ਆਰਡਰ ਕੀਤੇ ਸੀਗੇ ਔਰ ਉਸ ਤੋਂ ਬਾਅਦ ਦੋ ਨੇ ਆ ਕੇ ਐਨਜੀਟੀ ਦੇ ਵਿੱਚ ਆਪਣਾ ਸਟੇ ਲਿਆ ਔਰ ਉਹਦੇ ਬਾਰੇ ਅਸੀਂ ਇੱਕ ਹਫ਼ਤੇ ਦਾ ਟਾਈਮ ਮੰਗਿਆ ਕਿ ਉੱਥੇ ਜੋ ਕਲੈਰਿਟੀ ਹੋਏਗੀ, ਜੋ ਸਟੇ ਹੈਗਾ ਜਾਂ ਨਹੀਂ ਹੈਗਾ, ਉਹਦੇ ਬਾਅਦ ਉਹਦੀ ਕਾਰਵਾਈ ਹੋਏਗੀ। ਜਿਹੜਾ 15 ਐਮਐਲਡੀ ਦਾ ਆ, ਉਹਨੇ ਇੱਕ ਆਪਣੀ ਐਪਲੀਕੇਸ਼ਨ ਦੁਬਾਰਾ ਪਾਈ ਹੈ ਪੀਪੀਸੀ ਕੋਲੇ। ਚੇਅਰਮੈਨ ਸਾਹਿਬ ਨਾਲ ਮੇਰੀ ਗੱਲ ਹੋਈ ਹੈ। ਉਹਨਾਂ ਦੇ ਉੱਤੇ ਉਹ ਕਹਿੰਦੇ ਕਿ ਜੀ ਮੈਂ ਆਰਡਰ ਕੀਤੇ ਆ, ਮੇਰੇ ਕੋਲ ਇਹਨਾਂ ਦੀ ਐਪਲੀਕੇਸ਼ਨ ਪੈਂਡਿੰਗ ਹੈ। ਸੋ ਅਸੀਂ ਜੋ ਫੈਸਲਾ ਕੀਤਾ, ਉਹਨਾਂ ਦੇ ਨਾਲ ਸਲਾਹ ਕਰਕੇ ਪੀਪੀਸੀਬੀ ਨੂੰ ਜਿਹੜਾ 15 ਐਮਐਲਡੀ ਹੈ, ਇੱਕ ਜਿਹੜਾ ਸੈਂਟਰ ਜਿਹੜਾ ਕਿਹਾ ਹੈਗਾ, ਉਹਨੂੰ ਕੰਪਲਾਈਂਸ ਦੇ ਲਈ 2 ਦਿਨ ਮੰਗੇ ਆ। ਉਹ ਆਰਡਰ ਦੀ ਕੰਪਲਾਈਂਸ ਅਸੀਂ 2 ਦਿਨ ਚ ਕਰਾਂਗੇ। ਉਹ ਉਹਦੇ ਵਿੱਚ ਹਾਂ ਕੰਪਲਾਈਂਸ ਦਾ ਮਤਲਬ ਕਿ ਆਰਡਰ ਜਿਹੜਾ ਹੈਗਾ ਆ ਚੇਅਰਮੈਨ ਦਾ, ਉਹਨੂੰ ਬੰਦ ਕਰਨ ਦਾ ਹੀ ਹੈ। ਮੈਂ ਉਹ ਆਰਡਰ ਦੀ ਕੰਪਲਾਈਂਸ ਦੀ ਗੱਲ ਕਰਦਾ, ਕਿਉਂਕਿ ਮੈਂ ਰਿਕਾਰਡ ਤੇ ਬੋਲ ਰਿਹਾ, ਇਸ ਕਰਕੇ ਮੈਨੂੰ ਟੈਕਨੀਕਲੀ ਵੀ ਠੀਕ ਰਹਿਣਾ ਪੈਂਦਾ। ਸੋ ਉਹ ਆਰਡਰ ਦੀ ਕੰਪਲਾਈਂਸ 2 ਦਿਨ ਮੰਗੇ ਪੀਪੀਸੀਬੀ ਨੇ, ਉਹਨਾਂ ਨੂੰ ਅਸੀਂ 2 ਦਿਨ ਦਿੱਤੇ ਆ ਤੇ ਉਹ 2 ਦਿਨ ਦੇ ਵਿੱਚ ਇਹਦੀ ਕੰਪਲਾਈਂਸ ਕਰਵਾਉਣਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਅੱਛਾ, ਹਾਂਜੀ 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 ਸਾਰਾ। ਅੱਛਾ, ਬਾਅਦ ਆਪਾਂ ਪਹਿਲਾਂ ਲੱਖੇ ਨਾਲ ਗੱਲ ਕਰ ਲੈਂਦੇ ਆ, ਫਿਰ ਆਪਾਂ ਜਿੰਨੇ ਬੰਦੇ ਸਾਰਿਆਂ ਦੀਆਂ ਪ੍ਰੋਬਲਮ ਹੈ, ਆਪਾਂ ਕਿਤੇ ਜਾਣਾ ਨਹੀਂ, ਆਪਾਂ ਇੱਥੇ ਵਿਚਾਲੇ ਖੜ ਜਾਂਗੇ।
ਹਾਂਜੀ ਹਾਂਜੀ।
ਜੇ ਇਹ ਲੋਕ ਸਾਰੀ ਸੈਟੀਸਫੈਕਸ਼ਨ ਹੋ ਗਈ ਤਾਂ ਜਾਵਾਂਗੇ, ਜੇ ਕਿਤੇ ਵੀ ਗੜਬੜ ਰਹੇਗੀ ਤਾਂ ਆਪਾਂ ਦੁਬਾਰਾ ਰੋਕ ਲਾਂਗੇ।
ਬਿਲਕੁਲ ਜੀ ਬਿਲਕੁਲ।
ਆ ਬੋਲੋ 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 ਬੋਲੋ।
ਉਹ ਬਾਈ ਲਾਈਟਾਂ ਚਲਵਾਓ ਪਹਿਲਾਂ ਇਹਨਾਂ ਤੋਂ।
ਹਾਂਜੀ, ਪਿੱਛੇ ਬੜੇ ਜਣੇ ਕਹਿ ਰਹੇ ਜੀ ਇਹ ਜੋ ਤੁਸੀਂ ਕਿਹਾ ਮਿੱਟੀ ਵਰਗਾ ਹੀ ਹੈ, ਕੋਈ ਅਸਰ ਨਹੀਂ, ਮਿੱਟੀ ਨਾਲੋਂ ਘੱਟ ਨਹੀਂ।
ਬਾਈ ਇਹਦਾ ਮੂੰਹ ਪਹਿਲੇ ਲਾਈਟਾਂ ਦਾ ਲਵਾ ਲਓ।
ਚਲੋ ਜੀ, ਇਹਨੂੰ ਮਿੱਟੀ ਦੇ ਬਰਾਬਰ ਮੰਨ ਲਈਏ ਅਸੀਂ ਜੋ ਇਹਨਾਂ ਨੇ ਕਿਹਾ, ਇਹਨੂੰ ਮਿੱਟੀ ਦੇ ਬਰਾਬਰ ਮੰਨ ਲਈਏ ਜੋ ਇਹਨਾਂ ਨੇ ਕਿਹਾ।
ਮੇਰੀ ਇੱਕ ਗੱਲ ਸੁਣੋ, ਜੇ ਭੱਜਣਗੇ ਤਾਂ ਸਰਕਾਰ ਦੀ ਬਦਨਾਮੀ ਤੇ ਆਪਾਂ ਫੇਰ ਆ ਜਾਣਾ, ਆਪਾਂ ਕਿਹੜਾ ਪੈਰਿਸ ਰਹਿੰਦੇ ਆ, ਫੇਰ ਆ ਜਾਂਗੇ ਇੱਥੇ, ਫੇਰ ਆ ਜਾਂਗੇ। ਹੁਣ ਐ ਥੋੜੀ ਮੁੱਕਰ ਜਾਣਗੇ ਯਾਰ, ਇਹ ਰਿਸਪੈਕਟੇਬਲ ਲੋਕ ਨੇ, ਆਪਾਂ ਥੋੜਾ ਜਿਹਾ ਆਪਣੇ ਚੋਂ ਹੀ ਨੇ, ਤੇ ਜੇ ਮੁੱਕਰਨਗੇ ਤਾਂ ਫਿਰ ਸਹੀ।
ਉਹ ਬਾਈ ਲਾਈਟਾਂ ਚਲਵਾਓ ਪਹਿਲਾਂ ਇਹਨਾਂ ਤੋਂ ਯਾਰ, ਉਹ ਲਾਈਟਾਂ ਚਲਵਾਓ ਯਾਰ।
ਅੱਛਾ, ਇੱਕ ਮੈਂ ਸਾਰੀ ਗੱਲ ਕਰਦਾ ਮੈਂ ਆਪਣੇ ਜੋ ਪੁਲਿਸ ਦੇ ਹੈੱਡ ਨੇ, ਆਪਾਂ ਉਹਨਾਂ ਤੋਂ ਉਹ ਤੁਹਾਡੇ ਸਾਹਮਣੇ ਦੱਸ ਵੀ ਦਿੰਦੇ ਨੇ, ਜਿਹੜੇ ਵੀ ਥਾਂ ਤੇ ਮੇਰੀ ਇੱਕ ਬੇਨਤੀ ਮੰਨਿਓ ਜੀ, ਜਿਵੇਂ ਸਾਰੀ ਸੰਗਤ ਦਾ ਇੱਕ ਹੈ, ਜੇ ਕਿਸੇ ਬੰਦੇ ਨੇ ਲੋੜ ਤੋਂ ਜ਼ਿਆਦਾ ਜ਼ਿਆਦਤੀ ਕੀਤੀ, ਜਿਵੇਂ ਬਾਪੂ ਜੀ ਹੋਰਾਂ ਨੇ ਕਿਹਾ ਹਨਾ ਜੀ, ਮੇਰੀ ਇੱਕ ਬੇਨਤੀ ਹੈ, ਜਿਹਨੇ ਵੀ ਲੋੜ ਤੋਂ ਜ਼ਿਆਦਾ ਜ਼ਿਆਦਤੀ ਕੀਤੀ ਹੈ, ਜਿਹਦਾ ਆਰਡਰ ਨਹੀਂ ਸੀ, ਗੱਡੀਆਂ ਭੰਨਣਾ, ਨਾਬਾਲਗਾਂ ਨੂੰ ਫੜਨਾ, ਗਾਲਾਂ ਦੇਣੀਆਂ, ਬਾਪੂ ਜੀ ਵਰਗੇ ਰਿਸਪੈਕਟੇਬਲ ਬੰਦਿਆਂ ਨੂੰ, ਤਾਂ ਉਹਨਾਂ ਤੇ ਸਾਡੀ ਇੱਕ ਸਾਰਿਆਂ ਦੀ ਬੇਨਤੀ ਹੈ ਵਿਭਾਗੀ ਕਾਰਵਾਈ ਕਰੋ। ਇਹ ਸਾਡੀ ਇੱਕ ਬੇਨਤੀ ਹੈ, ਇਹਨੂੰ ਜ਼ਰਾ ਤੁਸੀਂ।